ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਤੂੰ ਦਰਿਆਉ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾ। ਜਹ ਜਹ ਦੇਖਾ ਤਹ ਤਹ ਤੂੰ ਹੈ, ਤੁਝ ਤੇ ਨਿਕਸੀ ਫੂਟ ਮਰਾ। ਨਾ ਜਾਣਾ ਮੇਉ ਨਾ ਜਾਣਾ ਜਾਲੀ, ਜਾ ਦੁਖ ਲਾਗੈ ਤਾ ਤੁਝੈ ਸਮਾਲੀ। ਰਹਾਉ। ਤੂੰ ਭਰਪੂਰ ਜਾਣਿਆ ਮੈਂ ਦੂਰ, ਜਾਣਿਆ ਮੈਂ ਦੂਰ। ਜੋ ਕਛ ਕਰੀ ਸੋ ਤੇਰਾ ਹਦੂਰ। ਤੂੰ ਦੇਖੈ ਹਉ ਮੁਕਰ ਪਾਉ, ਤੇਰਾ ਕੰਮ ਨਾ ਤੇਰਾ ਨਾਏ। ਮੁਕਰ ਥੋੜਾ ਜਿਹਾ ਕੱਸ ਕੇ ਬੋਲਣਾ, ਮੁਕਰ ਨਹੀਂ ਕਹਿਣਾ। ਮੁਕਰ ਦਾ ਅਰਥ ਹੁੰਦਾ ਸ਼ੀਸ਼ਾ, ਮੁੱਕਰ ਦਾ ਅਰਥ ਹੁੰਦਾ ਕਿਸੇ ਗੱਲ ਤੋਂ ਮੁੱਕਰਨਾ, ਪਾਸਾ ਵਟਣਾ। ਤੇਰਾ ਕੰਮ ਨਾ ਤੇਰਾ ਨਾਏ, ਜੇਤਾ ਦੇਹ ਤੇਤਾ ਹਉ ਖਾਉ। ਵਿਆਦਰ ਨਾਹੀ ਕੈ ਦਰ ਜਾਉ। ਵਿਆਦਰ ਇਹ ਸੰਬੰਧਕ ਪਾਠ ਹੈ। ਵਿਆਦਰ ਨਾਹੀ ਕੈ ਦਰ ਜਾਉ। ਨਾਨਕ ਏਕ ਕਹੈ ਅਰਦਾਸ, ਜੀਉ ਪਿੰਡ ਸਭ ਤੇਰੇ ਪਾਸ। ਆਪੇ ਨੇੜੈ ਦੂਰ ਆਪੇ ਹੀ, ਆਪੇ ਮੰਝ ਮਿਆਨੋ। ਆਪੇ ਵੇਖੈ ਸੁਣੇ ਆਪੇ ਹੀ, ਕੁਦਰਤ ਕਰੇ ਜਹਾਨੋ। ਜੋ ਤਿਸ ਭਾਵੈ ਨਾਨਕਾ, ਹੁਕਮ ਸੋਈ ਪਰਵਾਨੋ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਕੀਤਾ ਕਹਾ ਕਰੇ ਮਨ ਮਾਨ।
ਹਾਂਜੀ, ਕੀਤਾ ਕਹਾ ਕਰੇ ਮਨ ਮਾਨ।
ਦੇਵਨ ਹਾਰੇ ਕੈ ਹੱਥ ਦਾਨ। ਭਾਵੈ ਦੇ ਨ ਦੇਈ ਸੋਏ, ਕੀਤੇ ਕੈ ਕਹਿਆ ਕਿਆ ਹੋਏ। ਆਪੇ ਸੱਚ ਭਾਵੈ ਤਿਸ ਸੱਚ।
ਜੀ, ਕੀਤੇ ਕੈ ਕਹਿਆ ਉਚਾਰਨ ਕਰਨਾ, ਕਹਿਆ ਨਹੀਂ ਕਹਿਣਾ। ਕੀਤੇ ਕੈ ਕਹਿਆ ਕਿਆ ਹੋਏ, ਆਪੇ ਸੱਚ ਭਾਵੈ ਤਿਸ ਸੱਚ।
ਅੰਧਾ ਕੱਚਾ ਕੱਚੁਨ ਕੱਚ।
ਹਾਂਜੀ, ਇਹ ਕੱਚੁਨ ਕੱਚ ਪਾਠ ਕਰਨਾ, ਲਿਖਿਆ ਕੱਚ ਨਿਕੱਚ, ਪਰ ਸੰਪਰਦਾ ਦੇ ਵਿੱਚ ਪਾਠ ਕਰਾਇਆ ਜਾਂਦਾ ਕੱਚੁਨ ਕੱਚ, ਯਾਨੀ ਕੱਚਿਆਂ ਨਾਲੋਂ ਵੀ ਕੱਚਾ।
ਰਹਾਉ। ਜਾ ਕੇ ਰੁਖ ਬਿਰਖ ਆਰਾਉ, ਜੇਹੀ ਧਾਤ ਤੇਹਾ ਤਿਨ ਨਾਉ। ਫੁੱਲ ਭਾਉ ਫਲ ਲਿਖਿਆ ਪਾਏ।
ਫੁੱਲ ਪਦ ਥੋੜਾ ਜਿਹਾ ਕੱਸ ਕੇ ਬੋਲਣਾ ਹੈ, ਫਲ ਪੋਲਾ ਹੀ ਬੋਲਣਾ ਹੈ।
ਆਪ ਬੀਜ ਆਪੇ ਹੀ ਖਾਹਿ। ਕੱਚੀ ਕੰਧ ਕੱਚਾ ਵਿੱਚ ਰਾਜ, ਮਤ ਅਲੂਣੀ ਫਿੱਕਾ ਸਾਦ। ਨਾਨਕ ਆਣੇ ਆਵੈ ਰਾਸ, ਵਿਣ ਨਾਵੈ ਨਾਹੀ ਸਾਬਾਸ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਪੰਜਵਾ। ਅਛਲ ਛਲਾਈ ਨਹਿ ਛਲੈ।
ਹਾਂਜੀ।
ਨਹਿ ਘਾਉ ਕਟਾਰਾ ਕਰ ਸਕੈ।
ਅਸਲ ਇਹ ਅਛਲ ਹੀ ਉਚਾਰਨ ਕਰਨਾ ਹੈ, ਅਛਲ ਨਹੀਂ ਕਹਿਣਾ। ਚਾਲ ਅਨੁਸਾਰ ਇੱਥੇ ਬੋਲਣਾ ਹੈ, ਅਛਲ ਛਲਾਈ ਨਹਿ ਛਲੈ, ਇੱਥੇ ਵਿਸਰਾਮ, ਨਹਿ ਘਾਵ ਕਟਾਰਾ ਕਰ ਸਕੈ।
ਜੋ ਸਾਹਿਬ ਰਾਖੈ ਤਿਉ ਰਹੈ, ਤਿਸ ਲੋਭੀ ਕਾ ਜੀਉ ਟਾਲ ਪਲੈ।
ਹਾਂਜੀ, ਟਾਲ ਪਲੈ, ਇਹ ਪੋਲੇ ਪਦ ਹੀ ਉਚਾਰਨ ਕਰਨੇ ਹਨ। ਜਿਉ ਸਾਹਿਬ ਰਾਖੈ ਤਿਉ ਰਹੈ, ਇਸ ਲੋਭੀ ਕਾ ਜੀਉ ਟਾਲ ਪਲੈ।
ਬਿਨ ਤੇਲ ਦੀਵਾ ਕਿਉ ਜਲੈ। ਰਹਾਉ। ਪੋਥੀ ਪ੍ਰਾਣ ਕਮਾਈਐ।
ਪ੍ਰਾਣ ਨਹੀਂ ਕਹਿਣਾ, ਪ੍ਰਾਣ ਦਾ ਅਰਥ ਹੋਰ ਹੈ, ਪੁਰਾਣ ਦਾ ਅਰਥ ਹੋਰ ਹੈ। ਪੁਰਾਣ ਤਾਂ ਹੋ ਗਏ ਨਾ ਜਿਹੜੇ 18 ਪੁਰਾਣ ਹਨ, ਤੇ ਪ੍ਰਾਣ ਤੇ ਸਰੀਰ ਦੇ ਵਿੱਚ ਸਵਾਸ। ਪੋਥੀ ਪੁਰਾਣ ਕਮਾਈਐ।
ਪੋਥੀ ਪ੍ਰਾਣ ਕਮਾਈਐ, ਭਉ ਵੱਟੀ ਏਤ ਤਨ ਪਾਈਐ।
ਇਹ ਵੱਟੀ ਉਚਾਰਨ ਕਰਨਾ ਹੈ, ਭਉ ਵੱਟੀ ਕਸ ਕੇ ਬੋਲਣਾ ਹੈ, ਏਤ ਤਨ ਪਾਈਐ।
ਸੱਚ ਬੂਝਣ ਆਣ ਜਲਾਈਐ, ਇਹੋ ਤੇਲ ਦੀਵਾ ਇਉ ਜਲੈ।
ਇਹੋ ਤੇਲ, ਇੱਥੇ ਵਿਸਰਾਮ, ਦੀਵਾ ਇੱਥੇ ਯਮਕ ਲਾ ਦੇਣੀ ਹੈ, ਇਹੋ ਜਲੈ।
ਕਰ ਚਾਨਣ ਸਾਹਿਬ ਤਉ ਮਿਲੈ। ਰਹਾਉ। ਏਤ ਤਨ ਲਾਗੈ ਬਾਣੀਆ, ਸੁਖ ਹੋਵੈ ਸੇਵ ਕਮਾਣੀਆ। ਸਭ ਦੁਨੀਆ ਆਵਣ ਜਾਣੀਆ, ਵਿੱਚ ਦੁਨੀਆ ਸੇਵ ਕਮਾਈਐ, ਤਾ ਦਰਗਹਿ ਬੈਸਣ ਪਾਈਐ। ਕਹੋ ਨਾਨਕ ਬਾਹ ਲਡਾਈਐ।
ਕਹੋ ਹੂੜਾ ਨਹੀਂ ਲਾਉਣਾ, ਔਂਕੜ ਲਘੂ ਮਾਤਰਾ ਹੈ। ਕਹੋ ਨਾਨਕ ਬਾਹ ਲੁਡਾਈਐ।
ਸ੍ਰੀ ਰਾਗ ਮਹੱਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਉ ਸਾਹ ਸਤਿਗੁਰ ਸੇਵੀ ਆਪਣਾ।
ਹਉ ਸਤਿਗੁਰ ਸੇਵੀ ਆਪਣਾ।
ਇਕ ਮਨ ਇਕ ਚਿੱਤ ਭਾਏ।
ਇੱਕ ਮਨ ਇੱਕ ਚਿੱਤ ਭਾਇ।
ਸਤਿਗੁਰ ਮਨ ਕਾਮਨਾ ਤੀਰਥ ਹੈ।
ਮਨ ਕਾਮਨਾ, ਇਹ ਸੰਬੰਧਕ ਪਾਠ ਹੈ। ਸਤਿਗੁਰ ਮਨ ਕਾਮਨਾ ਤੀਰਥ ਹੈ।
ਜਿਸਨੂੰ ਦੇ ਬੁਝਾਏ।
ਬੁੱਝਾਏ, ਥੋੜਾ ਜਿਹਾ ਕਸ ਕੇ।
ਮਨ ਚਿੰਦਿਆ ਵਰ ਪਾਵਣਾ, ਜੋ ਇੱਛੈ ਸੋ ਫਲ ਪਾਏ।
ਮਨ ਚਿੰਦਿਆ, ਚਿੰਦਿਆ ਪੋਲਾ ਨਹੀਂ ਬੋਲਣਾ, ਉੱਤੇ ਟਿੱਪੀ ਲੱਗੀ ਹੋਈ ਹੈ। ਮਨ ਚਿੰਦਿਆ ਵਰ ਪਾਵਣਾ, ਜੋ ਇੱਛੈ ਸੋ ਫਲ ਪਾਏ।
ਨਾਉ ਧਿਆਈਐ ਨਾਉ ਮੰਗੀਐ, ਨਾਮੇ ਸਹਿਜ ਸਮਾਏ। ਮਨ ਮੇਰੇ ਹਰ ਰਸ ਚਾਖ ਤਿਖ ਜਾਏ।
ਮਨ ਮੇਰੇ ਹਰ ਰਸ ਚਾਖ, ਇੱਥੇ ਵਿਸਰਾਮ ਹੈ। ਤੇਖ ਜਾਏ, ਤੇਖ ਪੋਲਾ ਹੀ ਬੋਲਣਾ।
ਜਿਨੀ ਗੁਰਮੁਖ ਚਾਖਿਆ ਸਹਜੇ ਰਹੇ ਸਮਾਏ। ਰਹਾਉ। ਜਿਨੀ ਸਤਿਗੁਰ ਸੇਵਿਆ ਤਿਨੀ ਪਾਇਆ ਨਾਮ ਨਿਧਾਨ। ਅੰਤਰ ਹਰ ਰਸ ਰਵ ਰਹਿਆ, ਚੂਕਾ ਮਨ ਅਭਿਮਾਨ। ਹਿਰਦੈ ਕਮਲ ਪ੍ਰਗਾਸਿਆ, ਲਾਗਾ ਸਹਿਜ ਧਿਆਨ।
ਹਿਰਦੈ ਕਮਲ ਪ੍ਰਗਾਸਿਆ, ਇੱਥੇ ਵਿਸਰਾਮ, ਲਾਗਾ ਸਹਿਜ ਧਿਆਨ।
ਮਨ ਨਿਰਮਲ ਹਰ ਰਵ ਰਹਿਆ, ਪਾਇਆ ਦਰਗਹਿ ਮਾਨ। ਸਤਿਗੁਰ ਸੇਵਨ ਆਪਣਾ, ਤੇ ਵਿਰਲੇ ਸੰਸਾਰ।
ਤੇ ਵਿਰਲੇ ਸੰਸਾਰ।
ਹਉਮੈ ਮਮਤਾ ਮਾਰ ਕੈ, ਹਰ ਰਾਖਿਆ ਉਰ ਧਾਰ। ਹਉ ਤਿਨ ਕਾ ਬਲਿਹਾਰਣੈ, ਜਿਨਾ ਨਾਮੇ ਲੱਗਾ ਪਿਆਰ। ਸੇਈ ਸੁਖੀਏ ਚਹੁ ਜੁਗੀ, ਜਿਨਾ ਨਾਮ ਅਖੁੱਟ ਅਪਾਰ।
ਸੇ ਸੁਖੀਏ ਚਹੁ ਜੁਗੀ, ਇੱਥੇ ਵਿਸਰਾਮ, ਜੁਗੀ ਥੋੜਾ ਕਸ ਕੇ ਬੋਲਣਾ। ਜਿਨਾ ਨਾਮ ਅਖੁੱਟ ਅਪਾਰ।
ਗੁਰ ਮਿਲਿਆ ਨਾਮ ਪਾਈਐ, ਚੂਕੈ ਮੋਹ ਪਿਆਰ। ਹਰ
ਪਿਆਸ, ਚੂਕੈ ਮੋਹ ਪਿਆਸ।
ਚੂਕੈ ਮੋਹ ਪਿਆਸ। ਹਰ ਸੇਤੀ ਮਨ ਰਵ ਰਹਿਆ, ਘਰ ਹੀ ਮਾਹਿ ਉਦਾਸ। ਜਿਨਾ ਹਾਰ ਕਾ ਸਾਧ ਆਇਆ, ਹਉ ਤਿਨ ਬਲਿਹਾਰੈ ਜਾਸ।
ਹਉ ਨਹੀਂ ਕਹਿਣਾ, ਹਉ ਕਹਿਣਾ, ਹਉ। ਹਉ ਤਿੰਨ ਬਲਿਹਾਰੈ ਜਾਸ।
ਹਉ ਤਿਨ ਬਲਿਹਾਰੈ ਜਾਸ। ਨਾਨਕ ਨਦਰੀ ਪਾਈਐ, ਸਚ ਨਾਮ ਗੁਣ ਤਾਸ।
ਸ੍ਰੀ ਰਾਗ ਮਹੱਲਾ ਤੀਜਾ। ਬਹੁ ਭੇਖ ਕਰ ਭਰਮਾਈਐ, ਮਨ ਹਿਰਦੈ ਕਪਟ ਕਮਾਏ। ਹਰ ਕਾ ਮਹਿਲ ਨ ਪਾਵਈ, ਮਰ ਵਿਸ਼ਟਾ ਮਾਹਿ ਸਮਾਏ। ਮਰ ਪਦ ਤੇ ਯਮਕ ਲਾ ਦੇਣੀ ਹੈ, ਮਰ ਵਿਸ਼ਟਾ ਮਾਹਿ ਸਮਾਏ। ਮਨ ਰੇ ਗ੍ਰਿਹ ਹੀ ਮਾਹਿ ਉਦਾਸ।
ਇਹ ਮਨ ਰੇ ਇੱਥੇ ਵਿਸਰਾਮ ਹੈ। ਗ੍ਰਹਿ ਹੀ ਸੰਬੰਧਕ ਪਾਠ ਬੋਲਣਾ ਹੈ। ਗੱਗੇ ਦੇ ਹੇਠਾਂ ਜਿਹੜਾ ਰਾਰਾ ਹੈ, ਰਾਰੇ ਨੂੰ ਸਿਹਾਰੀ ਲੱਗ ਜਾਣੀ ਹੈ। ਗ੍ਰਹਿ ਹੀ ਮਾਹਿ, ਇੱਥੇ ਠਮਕ, ਉਦਾਸ। ਸੱਚ ਸੰਜਮ ਕਰਨੀ ਜੋ ਕਰੇ, ਸੱਚ ਸੰਜਮ ਕਰਨੀ ਸੋ ਕਰੇ, ਗੁਰਮੁਖ ਹੋਏ ਪਰਗਾਸ। ਰਹਾਉ। ਗੁਰ ਕੈ ਸ਼ਬਦ ਮਨ ਜੀਤਿਆ, ਗਤ ਮੁਕਤ ਘਰੈ ਮਹਿ ਪਾਏ। ਜੀਤਿਆ ਪਦ ਕਸ ਕੇ ਉਚਾਰਨ ਕਰਨਾ, ਗਾਤ ਪੋਲਾ ਹੀ ਬੋਲਣਾ। ਹਰ ਕਾ ਨਾਮ ਧਿਆਈਐ, ਸਤ ਸੰਗਤ ਮੇਲ ਮਿਲਾਏ। ਜੇ ਲੱਖ ਇਸਤਰੀਆ ਭੋਗ ਕਰਹਿ, ਨਵ ਖੰਡ ਰਾਜ ਕਮਾਹਿ। ਬਿਨ ਸਤਿਗੁਰ ਸੁਖ ਨਾ ਪਾਵਹੀ, ਫਿਰ ਫਿਰ ਜੋਨੀ ਪਾਹੀ। ਇਹ ਪਾਵਹੀ ਪਾਠ ਸੁੱਧ ਹੈ, ਇੱਥੇ ਪੋਥੀ ਚ ਪਾਵਹੀ ਛਪਿਆ ਸੀ, ਈੜੀ ਨਾਲ ਹਾਹੇ ਨਾਲ ਹੈ ਪਾਵਹੀ। ਹਰ ਹਰ ਕੰਠ ਜਿਨੀ ਪਹਿਰਿਆ, ਗੁਰ ਚਰਣੀ ਚਿਤ ਲਾਏ। ਇਹ ਪਦ ਪਹਿਰਿਆ ਉਚਾਰਨ ਕਰਨਾ, ਹਾਹੇ ਦੀ ਸਿਹਾਰੀ ਨਾਲ ਪਹਿਰਿਆ। ਤਿਨਾ ਪਿੱਛੈ ਰਿੱਧ ਸਿੱਧ ਫਿਰੈ, ਉਹਨਾਂ ਤਿਲ ਨਾ ਤਮਾਏ। ਜੋ ਪ੍ਰਭ ਭਾਵੈ ਸੋ ਥੀਐ, ਅਵਰ ਨਾ ਕਰਣਾ ਜਾਏ। ਜਨ ਨਾਨਕ ਜੀਵੈ ਨਾਮ ਲੈ, ਹਰ ਦੇਵ ਸਹਿਜ ਸੁਭਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।